ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਰਨਵੀਰ ਬਲੌਗ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਲਓ ਜੀ, ਆਪਾਂ ਇੱਥੇ ਮੱਖਣੀ ਕੱਢ ਲੈਤੀ ਹੈ ਤੇ ਇਸ ਦਾ ਘਿਓ ਬਣਾਉਣਾ ਦੱਸਾਂਗੇ ਜੀ ਸੌਖੇ ਤਰੀਕੇ ਨਾਲ। ਇਸ ਨੂੰ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਇਹਨੂੰ ਪੰਦਰਾਂ ਕੁ ਮਿੰਟ ਲੱਗਣੇ ਨੇ ਜੀ ਗਰਮ ਹੋਣ ਨੂੰ। ਬਹੁਤ ਹੀ ਸੌਖੇ ਤਰੀਕੇ ਨਾਲ ਘਿਓ ਤਿਆਰ ਕਰ ਸਕਦੇ ਹਾਂ ਜੀ ਆਪਾਂ, ਕੋਈ ਖਿਆਈ ਵਾਲੀ ਗੱਲ ਨਹੀਂ ਹੈਗੀ ਜੀ ਇਹ 'ਚ। ਜੇਕਰ ਮੇਰੀ ਵੀਡੀਓ ਵਧੀਆ ਲੱਗਦੇ ਨੇ ਤਾਂ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਅੱਗੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ। ਤੇ ਲਓ ਜੀ, ਆਪਾਂ ਐਵੇਂ ਇਹਨੂੰ ਲਿਆਉਂਦੇ ਰਹਾਂਗੇ ਜੀ। ਛੱਡ ਕੇ ਨਹੀਂ ਜੀ ਪਰਾਂ ਜਾਣਾ ਇਹਨੂੰ, ਫਿਰ ਇਹ ਨੀਚੇ ਲੱਗ ਜੂਗਾ। ਇਹ 'ਚ ਚਮਚਾ ਮਾਰਦੇ ਹੀ ਰਹਿਣਾ ਜੀ। ਤੇ ਦੇਖੋ ਜੀ, ਇਹ ਸਾਰਾ ਚੰਗੀ ਤਰ੍ਹਾਂ ਘੁਲ ਗਿਆ ਜੀ। ਤੇ ਹੁਣ ਜਿਹੜੀ ਆ ਇਹਦੀ ਝੱਗ ਹੈ ਜੀ, ਆਪਾਂ ਨੇ ਇਹ ਜਮੀ ਵਿੱਚ ਇਹਦੇ ਮਿਕਸ ਕਰਨੀ ਹੈ ਜੀ ਜਮੀ। ਜਦੋਂ ਇਹਦੀ ਝੱਗ ਪਰਾਂ ਹੋ ਗਈ ਜੀ, ਇਹਨੂੰ ਇੰਜ ਉਬਾਲੀ ਦੇਣੀ ਹੈ ਜੀ, ਜਿਵੇਂ ਆਪਾਂ ਦੁੱਧ ਨੂੰ ਉਬਾਲੀ ਦਿਆ ਕਰਦੇ ਹਾਂ ਜੀ। ਆਹ ਝੱਗ ਹੈ ਜੀ ਇਹਦੀ, ਇਹ ਮਾਰਨੀ ਹੈ ਜੀ। ਜਦੋਂ ਇਹ ਝੱਗ ਜਮੀ ਨੀਚੇ ਬਹਿ ਗਈ ਜੀ, ਫਿਰ ਸਮਝ ਲਓ, ਦੱਸਾਂਗੇ ਜੀ ਤੁਹਾਨੂੰ ਜਦੋਂ ਬਣ ਕੇ ਤਿਆਰ ਹੋ ਗਿਆ ਜੀ। ਇੱਕ ਗੱਲ ਦਾ ਧਿਆਨ ਰੱਖਣਾ ਜੀ, ਜਦੋਂ ਆਪਾਂ ਘਿਓ ਬਣਾਉਣਾ ਜੀ, ਉਹ ਭਾਂਡਾ ਵਧੀਆ ਮੋਟਾ ਮਜ਼ਬੂਤ ਹੋਣਾ ਚਾਹੀਦਾ ਜੀ, ਕਿਉਂਕਿ ਪਤਲੇ ਭਾਂਡੇ ਵਿੱਚ ਤਾਂ ਥੱਲੇ ਲੱਗ ਜਾਂਦਾ ਜੀ। ਮੋਟੇ ਭਾਂਡੇ 'ਚ ਹੀ, ਤਲੇ 'ਚ ਹੀ ਠੀਕ ਆਉਂਦਾ ਜੀ, ਜਿਹਦਾ ਥੱਲਾ ਮੋਟਾ ਹੋਵੇ ਜੀ। ਹੁਣ ਇਹ ਦੁੱਧ ਵਾਂਗੂ ਉੱਪਰ ਆਊਗਾ ਜੀ, ਉਬਾਲ ਆਊਗਾ ਜੀ ਇਹਨੂੰ। ਫਿਰ ਆਪਾਂ ਗੈਸ ਚਾਹੇ ਬਿਜਲੀ ਵਾਲਾ ਚੁੱਲ੍ਹਾ ਆਪਾਂ ਘੱਟ ਕਰ ਸਕਦੇ ਹਾਂ ਜੀ। ਉੱਬਲਦੇ ਕੋਲ ਤਾਂ ਜੀ ਜਮੀ ਖੜਨਾ ਪੈਂਦਾ ਜੀ, ਛੱਡ ਕੇ ਤਾਂ ਜਮੀ ਨਹੀਂ ਜਾਣਾ ਜੀ ਘਿਓ ਨੂੰ। ਬੰਦ ਵੀ ਕਰ ਸਕਦੇ ਹਾਂ ਜੀ, ਜਦੋਂ ਜਮੀ ਨਿਕਲਣਾ ਹੋਵੇ ਆਪਾਂ ਫੇਰ ਚਲਾ ਸਕਦੇ ਹਾਂ ਜੀ ਚੁੱਲ੍ਹੇ ਨੂੰ। ਜਦੋਂ ਨੀਚੇ ਬਹਿ ਗਿਆ, ਜਦੋਂ ਇਹ ਝੱਗ ਨੀਚੇ ਬਹਿ ਗਈ ਜੀ, ਫਿਰ ਤੁਸੀਂ ਦੁਬਾਰਾ ਚਲਾ ਲੈਣਾ ਜੀ ਗੈਸ। ਸਿਰਫ ਤੁਹਾਨੂੰ ਪੰਦਰਾਂ ਮਿੰਟ ਹੀ ਲੱਗਣਗੇ ਜੀ, ਜ਼ਿਆਦਾ ਟਾਈਮ ਨਹੀਂ ਇਹ 'ਤੇ ਲੱਗਦਾ ਜੀ।
ਆਹ ਦੇਖੋ ਜੀ, ਹੁਣ ਇਹ ਦੁੱਧ ਵਾਂਗੂ ਇਹਨੂੰ ਉਬਾਲੀ ਆਉਣ ਲੱਗ ਗਈ ਜੀ। ਇਹ ਹੀ ਉਬਲਦੇ ਉਬਲਦੇ ਜੀ ਇਹਦੀ ਆਹ ਸਾਰੀ ਝੱਗ ਨੀਚੇ ਬਹਿ ਜੂਗੀ ਜੀ। ਅਤੇ ਅਗਰਵਾਈਜ਼ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਹਾਂ ਇੱਥੇ ਮੈਂ, ਜੇ ਉਬਲਦਾ ਜੀ ਇਹ, ਚਾਹੇ ਤੁਸੀਂ ਗੈਸ ਵੀ ਜਾਂ ਚੁੱਲ੍ਹਾ ਇਹ ਬਿਜਲੀ ਵਾਲਾ ਬੰਦ ਕਰਤਾ ਕਿ ਉਹ ਫੇਰ ਵੀ ਨਿਕਲਦਾ, ਤੁਸੀਂ ਪਾਣੀ ਦਾ ਗਲਾਸ ਕੋਲੇ ਜ਼ਰੂਰ ਰੱਖ ਲੈਣਾ ਜੀ, ਤਾਂ ਇਹ 'ਚ ਪਾਣੀ ਦਾ ਛਿੱਟਾ ਮਾਰ ਦੇਣਾ ਜੀ, ਝੱਗ ਆਪੀ ਥੱਲੇ ਬਹਿ ਜੂਗੀ ਜੀ, ਨਿਕਲਣਾ ਨਹੀਂ ਤੁਹਾਡਾ ਘਿਓ ਜੀ। ਪਾਣੀ ਜ਼ਰੂਰ ਰੱਖਣਾ ਜੀ ਕੋਲੇ। ਹੁਣ ਆਦੇ ਜੀ ਇਹ ਉਬਲਣ ਲੱਗ ਰਿਹਾ ਗਾ ਜੀ, ਇਹਦੀ ਆ ਸਾਰੀ ਝੱਗ ਜੀ ਸਾਰੀ ਇਹ ਜਦੋਂ ਬਹਿ ਗਈ, ਇਹ ਫੇਰ ਆਪਣਾ ਘਿਓ ਬਣ ਜੂਗਾ ਜੀ। ਹੁਣ ਇਹਦੀ ਸਾਰੀ ਝੱਗ ਇਹ ਨਾ ਬਹਿ ਜੂਗੀ ਜੀ। ਤੁਸੀਂ ਐਵੇਂ ਸੌਖੇ ਤਰੀਕੇ ਨਾਲ ਘਿਓ ਤਿਆਰ ਕਰਿਓ ਜੀ। ਕਈ ਭੈਣਾਂ ਕੀ ਕਰਦੀਆਂ ਨੇ ਜੀ ਵੀ ਕਹਿ ਦਿੰਦੀਆਂ ਨੇ ਚਲੋ ਹਨਾ ਇਕੱਠੇ ਕੰਮ ਨਿਬੇੜ ਦਿੰਦੇ ਹਾਂ, ਇਕੱਠੇ ਉਹ ਇੱਕ ਦਿਨੇ ਤੱਤਾ ਕਰ ਦਿੰਦੀਆਂ ਨੇ ਜੀ, ਵਿੱਚੇ ਲੱਸੀ ਮਚਾਉਣ ਦੀ ਕੋਸ਼ਿਸ਼ ਕਰਦੇ, ਨਾਲੇ ਤਾਂ ਗੈਸ ਜ਼ਿਆਦਾ ਲੱਗਦਾ ਜੀ ਉਹ 'ਤੇ, ਇਹ 'ਤੇ ਕੋਈ ਗੈਸ ਨਹੀਂ ਲੱਗਦਾ ਜੀ ਇੰਨਾ, ਅਤੇ ਉਹ ਫਿਰ ਲੱਸੀ ਵੀ ਵਿੱਚੇ ਮੱਚ ਜਾਂਦੀ ਹੈ ਜੀ। ਇਹਦੀ ਆਪਾਂ ਲੱਸੀ ਤੁਹਾਨੂੰ ਐਵੇਂ ਕੱਢ ਕੇ ਦਿਖਾਵਾਂਗੇ ਜੀ, ਵਿੱਚ ਨਹੀਂ ਆਪਾਂ ਫੂਕਦੇ ਜੀ ਇਹ ਲੱਸੀ। ਹੁਣ ਦੇਖੋ ਜੀ ਐਵੇਂ ਉਬਲਦਾ ਜੀ, ਐਵੇਂ ਜੇ ਕੋਈ ਆਪਾਂ ਨੂੰ ਇੱਕ ਮਿੰਟ ਦੋ ਮਿੰਟ ਕੰਮ ਹੈ ਜੀ, ਇਹਨੂੰ ਛੱਡ ਕੇ ਜਾ ਸਕਦੇ ਹਾਂ ਜੀ ਐਵੇਂ। ਅਤੇ ਗੈਸ ਘੱਟ 'ਤੇ ਹੋਵੇ ਜੀ ਕਰਿਆ ਹੋਇਆ, ਗੈਸ ਸਿਮ 'ਤੇ ਇਹ ਘੱਟ 'ਤੇ ਕਰਿਆ ਹੋਵੇ ਇਹ ਵੀ ਜੀ, ਟੈਂਪਰੇਚਰ ਇਹਦਾ ਵੀ ਘੱਟ ਹੋਵੇ ਜੀ, ਅਤੇ ਬਸ ਐਵੇਂ ਉਬਲੇ ਜੀ। ਹੁਣ ਇਹ ਨਿਕਲ ਨਹੀਂ ਸਕਦਾ ਜੀ, ਹੁਣ ਇਹ ਨਿਕਲਦਾ ਨਹੀਂ ਹੈਗਾ ਜੀ।
ਹੁਣ ਮਾੜਾ ਮੋਟਾ ਆਪਾਂ ਦੋ ਤਿੰਨ ਮਿੰਟ ਜਾ ਸਕਦੇ ਹਾਂ ਜੀ, ਉਹ ਵੀ ਤਾਂ ਜੀ ਜਿਹਦਾ ਆਹ ਇਹਦਾ ਮੋਟਾ ਹੋਊਗਾ ਜੀ, ਨੀਚੇ ਤੁਸਕ ਇਹ ਮੋਟਾ ਹੋਊਗਾ ਜੀ, ਕਿਉਂਕਿ ਪਤਲੇ 'ਚ ਤਾਂ ਇਹ ਨੀਚੇ ਲੱਗਣਾ ਹੀ ਲੱਗਣਾ ਜੀ। ਪਤਲੇ ਭਾਂਡੇ 'ਚ ਨਾ ਕਰਿਓ ਤੁਸੀਂ, ਜੇਕਰ ਘਿਓ ਕਰਦੇ ਹੋ ਜੀ ਤਾਂ ਭਾਂਡਾ ਮੋਟਾ ਹੀ ਹੋਣਾ ਚਾਹੀਦਾ ਜੀ। ਆਹ ਦੇਖੋ ਜੀ, ਹੁਣ ਇਹਦੀ ਝੱਗ ਜਮੀ ਨੀਚੇ ਬਹਿ ਗਈ ਜੀ, ਇਹ 'ਚ ਝੱਗ ਨਹੀਂ ਹੈਗੀ ਜੀ। ਹੁਣ ਹੁਣ ਇਹਦੀ ਝੱਗ ਜਮੀ ਨੀਚੇ ਬਹਿ ਗਈ, ਬਸ ਮਾੜੀ ਮੋਟੀ ਤਾਂ ਜੀ ਰਹੂਗੀ ਜੀ, ਊਂ ਝੱਗ ਨਹੀਂ ਹੈਗੀ ਜੀ। ਹੁਣ ਆਪਾਂ ਇਹਨੂੰ ਬੰਦ ਕਰ ਦਿੰਦੇ ਹਾਂ ਜੀ ਗੈਸ ਨੂੰ, ਅੱਗੇ ਤੁਹਾਨੂੰ ਦੱਸ ਦਿਆਂਗੇ ਜੀ। ਆ ਦੇਖੋ ਜੀ, ਹੁਣ ਇਹ 'ਚ ਝੱਗ ਹੈ ਨਹੀਂ ਜੀ। ਦੇਖੋ ਜੀ, ਦੇਖੋ ਜੀ, ਨਾ ਇਹ ਨੀਚੇ ਲੱਗਿਆ ਜੀ, ਤੁਹਾਨੂੰ ਦਿਖਾ ਦਿੰਦੇ ਹਾਂ ਜੀ। ਦੇਖੋ ਜੀ, ਨੀਚੇ ਨਹੀਂ ਲੱਗਿਆ ਹੋਇਆ ਜੀ ਇਹ। ਹੁਣ ਆਪਾਂ ਨੇ ਕੀ ਕਰਨਾ ਹੈ ਜੀ? ਹੁਣ ਆਪਾਂ ਨੇ ਇਹਦੇ ਵਿੱਚ ਆ ਪਾਣੀ ਹੈ ਜੀ, ਮੇਰੇ ਕੋਲ ਕੱਪ ਭਰਿਆ ਹੋਇਆ, ਇਹ ਪਾਣੀ ਆਪਾਂ ਇਹਦੇ ਵਿੱਚ ਐਡ ਕਰ ਦੇਣਾ ਜੀ। ਇੰਨਾ ਕੁ ਥੋੜ੍ਹਾ ਜਿਹਾ ਪਾਣੀ ਆਪਾਂ ਨੇ ਬਚਾ ਲਿਆ ਜੀ। ਇਹਦੇ ਨਾਲ ਕੀ ਹੋਊਗਾ ਜੀ? ਇਹਦੇ ਨਾਲ ਜਿਹੜੀ ਇਹਦੀ ਲੱਸੀ ਹੈ ਜੀ, ਇਹਦੀ ਲੱਸੀ ਨੀਚੇ ਬਹਿ ਜੂ। ਆਪਾਂ ਇਹਨੂੰ ਫਰਿੱਜ ਦੇ ਵਿੱਚ ਰੱਖਾਂਗੇ ਜੀ, ਘਿਓ ਆਪਣਾ ਇਹ ਉੱਪਰ ਆ ਜਾਊਗਾ ਜੀ। ਫਿਰ ਆਪਾਂ ਚਮਚਾ ਮਾਰ ਕੇ ਚ ਗਲੀ ਕੱਢ ਕੇ ਜੀ ਆਪਾਂ ਲੱਸੀ ਕੱਢ ਸਕਦੇ ਹਾਂ ਜੀ। ਆਪਾਂ ਹੁਣ ਇਹਨੂੰ ਫਰਿੱਜ ਦੇ ਵਿੱਚ ਠੰਡਾ ਹੋ ਕੇ ਜੀ, ਠੰਡਾ ਕਰਕੇ ਜੀ ਰੱਖਣਾ ਇਹ। ਹੁਣ ਇਹ ਠੰਡਾ ਹੋ ਜਾਊਗਾ ਜੀ ਪੰਦਰਾਂ ਕੁ ਵੀਹ ਮਿੰਟਾਂ ਨੂੰ, ਠੰਡਾ ਕਰਕੇ ਇਹਨੂੰ ਫਿਰ ਆਪਾਂ ਫਰਿੱਜ ਦੇ ਵਿੱਚ ਰੱਖਾਂਗੇ ਜੀ। ਦੇਖੋ ਜੀ, ਇਹਨੂੰ ਦੋ ਘੰਟੇ ਹੋ ਗਏ ਫਰਿੱਜ 'ਚ ਰੱਖੇ ਨੂੰ, ਇਹ ਐਵੇਂ ਬਿਲਕੁਲ ਜਮੀ ਜੰਮ ਗਿਆ ਜੀ। ਦੇਖੋ ਜੀ, ਹੁਣ ਆਪਾਂ ਇਹਦੇ ਵਿੱਚ ਗਲੀ ਕੱਢ ਲੈਂਦੇ ਹਾਂ ਜੀ। ਦੇਖੋ ਜੀ, ਆਪਾਂ ਐਵੇਂ ਗਲੀ ਕੱਢ ਲਈ ਇਹਦੇ ਵਿੱਚ ਜੀ ਐਵੇਂ। ਹੁਣ ਆਪਾਂ ਲੱਸੀ ਕੱਢ ਕੇ ਦਿਖਾਉਂਦੇ ਹਾਂ ਜੀ ਤੁਹਾਨੂੰ। ਇਹਦੇ ਵਿੱਚ ਆਪਾਂ ਲੱਸੀ ਕੱਢਾਂਗੇ ਜੀ। ਦੇਖੋ ਜੀ, ਆਹ ਦੇਖੋ ਜੀ, ਕਿਉਂਕਿ ਮੇਥੋਂ ਇੱਕ ਹੱਥ ਨਾਲ ਚੱਕਿਆ ਨਹੀਂ ਗਿਆ ਜੀ, ਕੈਮਰਾ ਕੋਈ ਫੜਨ ਵਾਲਾ ਹੈ ਨਹੀਂ ਸੀ, ਤੇ ਐਨੀ ਆਪਾਂ ਨੇ ਲੱਸੀ ਕੱਢ ਲਈ ਦੀ ਇਹਦੇ ਵਿੱਚੋਂ, ਐਨੀ ਐਨੀ ਲੱਸੀ ਕੱਢ ਲਈ ਇਹ। ਜੇ ਲੱਸੀ 'ਚ ਮਾੜਾ ਮੋਟਾ ਘਿਓ ਰਹਿੰਦਾ ਜੀ, ਤੁਸੀਂ ਹੱਥ ਨਾਲ ਕੱਢ ਲਿਓ ਜੀ, ਨਹੀਂ ਲੱਸੀ 'ਚ ਘਿਓ ਹੈ ਨਹੀਂ ਗਾ ਜੀ, ਜਮੀ ਬਿਲਕੁਲ ਘਿਓ ਨਹੀਂ ਹੈਗਾ ਜੀ ਇਹ 'ਚ। ਅਤੇ ਆਹ ਆਪਣਾ ਆ ਗਿਆ ਜੀ ਘਿਓ, ਦੇਖੋ ਜੀ, ਇਹ 'ਚ ਗਲੀ ਜਮੀ ਸਾਫ਼ ਦੇਣੀ ਜੀ ਵਿੱਚੋਂ, ਜਮੀ ਸਾਫ਼ ਹੋ ਗਈ। ਦੇਖੋ ਜੀ, ਐਵੇਂ ਸਾਰੀ ਲੱਸੀ ਐਵੇਂ ਨਿਕਲੀ। ਹੁਣ ਆਪਾਂ ਘਿਓ ਨੂੰ ਇੱਕ ਭਾਂਡੇ 'ਚ ਪਾ ਲਾਂਗੇ, ਇਸੇ 'ਚ ਹੀ ਦੁਬਾਰੇ ਤੱਤਾ ਕਰਾਂਗੇ ਜੀ, ਤੁਹਾਨੂੰ ਦੱਸਦੇ ਹਾਂ ਜੀ। ਉਂਝ ਤਾਂ ਜੀ ਦੇਖ ਜੰਮ ਗਿਆ ਘਿਓ ਪੂਰਾ, ਲੱਸੀ 'ਚ ਜਮੀ ਘਿਓ ਹੈ ਨਹੀਂ ਗਾ ਜੀ। ਜੇ ਸੋਥੋਂ ਫੇਰ ਵੀ ਨਿਕਲਦਾ ਲੱਸੀ 'ਚ ਘਿਓ, ਤਾਂ ਤੁਸੀਂ ਕੀ ਕਰ ਸਕਦੇ ਹੋ ਜੀ, ਆਪਣਾ ਭਾਂਡੇ 'ਚ ਖੁੱਲ੍ਹੇ ਜਿਹੇ 'ਚ ਪਾ ਕੇ, ਜਿਵੇਂ ਐਵੇਂ ਦਾ ਤੁਸਕ 'ਚ ਪਾ ਕੇ ਰੋਟੀਆਂ ਚੋਪੜ ਸਕਦੇ ਹੋ ਜੀ ਉਹਦੇ ਨਾਲ। ਉੱਤੇ ਜਿਵੇਂ ਆਪਣੀ ਰੋਟੀ ਹੁੰਦੀ ਹੈ ਤੱਤੀ, ਐਂ ਲਾ ਕੇ ਆਪਾਂ ਐਂ ਵਿੱਚ ਜਿਵੇਂ ਆਹ ਚੀਜ਼ 'ਤੇ ਲਾ ਕੇ ਦੇਖਣ, ਐਂ ਲਾ ਲਾ ਕੇ ਆਪਾਂ ਰੋਟੀ ਚੋਪੜ ਸਕਦੇ ਹਾਂ ਜੀ ਉਹਦੇ ਨਾਲ, ਜੇ ਮਾੜਾ ਮੋਟਾ ਬਚਦਾ ਜੀ। ਉਂਝ ਜਮੀ ਨਹੀਂ ਘਿਓ ਹੈਗਾ ਜੀ ਇਹਦੇ ਵਿੱਚ, ਜਮੀ ਲੱਸੀ ਹੈ ਜੀ, ਜਮੀ ਲੱਸੀ ਹੈ ਜੀ, ਜਮੀ ਘਿਓ ਨਹੀਂ ਹੈਗਾ ਜੀ, ਐਂ ਕਰਕੇ ਇਹਦੇ ਵਿੱਚ ਰਹਿੰਦਾ ਨਹੀਂ ਹੈਗਾ ਜੀ। ਹੁਣ ਦੇਖੋ ਜੀ, ਮੈਂ ਘਿਓ ਨੂੰ ਕਿਵੇਂ ਚੱਕ ਕੇ ਦਿਖਾਉਂਗੀ ਜੀ। ਆਹ ਗਲੀ ਤੋਂ ਜੀ ਆਪਾਂ ਇਹ ਐਂ ਚੱਕ ਚੱਕ ਕੇ ਆਹ ਤੁਸਕ ਦੇ ਵਿੱਚ ਪਾ ਲੈਣਾ ਜੀ ਐਵੇਂ। ਆਹ ਦੇਖੋ ਜੀ, ਦੇਖੋ ਜੀ ਕਿੰਨਾ ਸੋਹਣਾ ਘਿਓ ਹੈ। ਇੱਧਰ ਕੋਈ ਲੱਸੀ ਨਹੀਂ ਲੱਗੀ ਹੋਈ ਇਹਦੇ, ਜਮੀ ਸਾਰੀ ਲੱਸੀ ਬਾਹਰ ਹੀ ਆ ਗਈ। ਆਹ ਦੇਖੋ ਜੀ, ਮੈਂ ਕਿਵੇਂ ਗਲੀ ਚੋਂ ਜੀ ਐਵੇਂ ਚੱਕ ਚੱਕ ਕੇ ਪਾਪੜੀਆਂ ਬਣਦੀਆਂ ਨੇ। ਦੇਖੋ ਜੀ, ਇਹਨੂੰ ਆਪਾਂ ਇੱਕ ਵਾਰੀ ਥੋੜ੍ਹਾ ਜਿਹਾ ਗਰਮ ਹੋਰ ਕਰਨਾ ਜੀ। ਦੇਖੋ ਜੀ, ਲਓ ਜੀ, ਸਾਰਾ ਘਿਓ ਮੈਂ ਐਵੇਂ ਇਹਦੇ ਵਿੱਚ ਭਾਂਡੇ ਵਿੱਚ ਪਾ ਲੈਂਦੀ ਹਾਂ ਜੀ। ਆਹ ਦੇਖੋ ਜੀ, ਤੁਸਕ 'ਚ ਜਮੀ ਘਿਓ ਨਹੀਂ ਹੈਗਾ ਜੀ ਨੀਚੇ ਲੱਗਿਆ ਹੋਇਆ ਜਮੀ ਜੀ। ਆਪਾਂ ਇਹ 'ਚ ਐਂ ਤੱਤਾ ਕਰ ਸਕਦੇ ਹਾਂ ਜੀ ਘਿਓ ਇਹ ਪਾ ਕੇ।
ਮੈਂ ਕਿਉਂਕਿ ਆਪਾਂ ਨੇ ਆਂਦਾ ਵੀ ਚੱਲ ਦੇਖ ਲਈ ਇੱਕ ਵਾਰੀ, ਤੁਸਕ ਚੈੱਕ ਕਰ ਲਈਏ ਜੀ, ਵੀ ਕਈ ਵਾਰੀ ਲੱਸੀ ਲੁੱਸੀ ਮਾੜੀ ਮੋਟੀ ਰਹਿ ਨਾ ਗਈ ਹੋਵੇ ਕੱਢ, ਪਰ ਇਹ 'ਚ ਜਮੀ ਨਹੀਂ ਹੈਗਾ ਜੀ, ਨਿਰਾ ਘਿਓ ਹੈ ਜੀ ਇਹ। ਲਓ ਜੀ, ਜਮੀ ਨਹੀਂ ਹੈਗਾ ਜੀ, ਤੁਹਾਨੂੰ ਜਮੀ ਜ਼ੂਮ ਕਰਕੇ ਦਿਖਾ ਦਿੰਦੇ ਹਾਂ ਜੀ। ਜਮੀ ਘਿਓ ਘਿਓ ਹੈ ਜੀ ਸਾਰਾ ਤੁਸਕ 'ਚ। ਹੁਣ ਆਪਾਂ ਇਹੀ ਆਹ ਘਿਓ ਹੈ ਜੀ ਜਿਹੜਾ, ਇਹੀ ਆਪਾਂ ਦੁਬਾਰੇ ਪਾ ਕੇ 'ਚ ਐਂ ਤੱਤਾ ਕਰ ਲਾਂਗੇ ਜੀ। ਦੇਖੋ ਜੀ, ਆਪਾਂ ਨੂੰ ਬਸ ਹੁਣ ਦਸ ਕੁ ਮਿੰਟ ਹੋਰ ਲੱਗਣੇ ਜੀ ਐਵੇਂ ਦੁਬਾਰੇ ਤੱਤਾ ਕਰਨ ਨੂੰ ਜੀ। ਇਹ 'ਚ ਐਡੀ ਕੋਈ ਖੇਚਾ ਨਹੀਂ ਜੀ। ਦੇਖੋ ਜੀ, ਕਿੰਨਾ ਸੋਹਣਾ ਘਿਓ ਨਿੱਤਰ ਰਿਹਾ ਜੀ, ਦੇਖੋ। ਬਸ ਹੁਣ ਮਾੜਾ ਜਿਹਾ ਤੱਤਾ ਕਰਨਾ ਪਊਗਾ ਜੀ, ਸਿਰਫ ਦਸ ਕੁ ਮਿੰਟ। ਨਾ ਜੀ ਭਾਂਡੇ ਨੂੰ ਨੀਚੇ ਲੱਗੇ ਜੀ, ਨਾਲੇ ਕਰਨਾ ਸੁਖਾਲਾ ਜੀ ਐਵੇਂ। ਬਹੁਤ ਵਧੀਆ ਸੌਖੇ ਤਰੀਕੇ ਨਾਲ ਹੈ ਜੀ। ਲੱਸੀ ਜੀ ਦੇਖੋ ਜੀ, ਤੁਹਾਨੂੰ ਦਿਖਾਈ ਹੈ ਜੀ ਆਪਾਂ ਨੇ, ਜਮੇ ਨਹੀਂ ਵਿੱਚ ਫੂਕੀ ਜੀ, ਸਾਰੀ ਲੱਸੀ ਐਵੇਂ ਕੱਢਤੀ ਜੀ ਬਾਹਰ। ਵਿੱਚ ਫੂਕਣ ਦਾ ਕੋਈ ਫਾਇਦਾ ਨਹੀਂ ਜੀ ਲੱਸੀ ਦਾ, ਨਾਲੇ ਗੈਸ ਵੱਧ ਲੱਗਦਾ ਜੀ, ਨਾਲੇ ਲੱਸੀ ਦਾ ਵਿੱਚ ਜ਼ਹਿਰ ਹੀ ਬਣਦਾ ਜੀ। ਦੇਖੋ ਜੀ, ਇਹ ਪਿਓਰ ਘਿਓ ਵਧੀਆ ਦੇਸੀ ਐਨ, ਕੋਈ ਮਿਲਾਵਟ ਨਹੀਂ ਜੀ। ਦੇਖੋ ਜੀ, ਆਪਣਾ ਘਿਓ ਬਸ ਮਾੜੀ ਜਿਹੀ ਦੇਰ ਹੋਰ ਲੱਗੂਗੀ ਜੀ। ਦੇਖੋ ਜੀ ਕਿਵੇਂ ਬਣਦਾ।
ਦੇਖੋ ਜੀ, ਘਿਓ ਬਣ ਕੇ ਆਪਣਾ ਤਿਆਰ ਹੈ ਜੀ। ਦੇਖੋ ਜੀ, ਕਿੰਨਾ ਸੋਹਣਾ ਘਿਓ ਬਣ ਕੇ ਤਿਆਰ ਹੋਇਆ ਜੀ। ਗੈਸ ਆਪਾਂ ਨੇ ਜੀ ਚੁੱਲ੍ਹਾ ਬੰਦ ਕਰਤਾ ਜੀ। ਆਪਾਂ ਘਿਓ ਲਾ ਲਿਆ ਨੀਚੇ ਜੀ। ਦੇਖੋ ਜੀ, ਦੇਖੋ, ਕੁਛ ਨਹੀਂ ਹੈਗਾ ਜੀ ਨਾਲ। ਲਓ ਜੀ, ਲਓ ਜੀ, ਸਾਨੂੰ ਇੱਧਰਲੇ ਪਾਸੇ ਦਿਖਾਈ ਜੀ। ਦੇਖੋ ਜੀ, ਦੇਖੋ ਕਿੰਨਾ ਸੋਹਣਾ ਘਿਓ ਬਣ ਕੇ ਤਿਆਰ ਹੈ। ਹੁਣ ਇਹ ਜਦੋਂ ਜੀ ਠੰਡਾ ਹੋ ਗਿਆ, ਆਪਾਂ ਪੌਣੀ ਲਾ ਕਿਸੇ ਭਾਂਡੇ ਵਿੱਚ ਕੱਢ ਲਵਾਂਗੇ। ਤੇ ਦੇਖੋ ਜੀ, ਆਪਣਾ ਘਿਓ ਹੁਣ ਠੰਡਾ ਹੋ ਗਿਆ। ਆਪਾਂ ਇਹਦੇ ਵਿੱਚ ਦਿਖਾਉਂਦੇ ਹਾਂ। ਦੇਖੋ ਜੀ, ਲਓ ਜੀ, ਆਹ ਇੰਨਾ ਕੁ ਘਿਓ ਆਪਾਂ ਇਹਦੇ ਵਿੱਚ ਹੀ ਰੱਖਾਂਗੇ ਜੀ। ਇਹ ਆਪਾਂ ਰੋਟੀਆਂ ਚੋਪੜ ਦਾਂਗੇ ਜੀ ਇਹਦੇ ਨਾਲ ਇੰਨਾ ਕੁ ਘਿਓ ਜੀ ਆਪਾਂ, ਕਿਉਂਕਿ ਇਹ ਆਪਾਂ ਵਿੱਚ ਹੀ ਰੱਖਾਂਗੇ। ਦੇਖੋ ਜੀ ਘਿਓ ਜੀ, ਦੇਖੋ ਜੀ, ਘਿਓ ਬਣ ਕੇ ਤਿਆਰ ਹੈ ਜੀ। ਦੇਖੋ ਜੀ, ਵਧੀਆ ਘਿਓ ਹੈ। ਜੇਕਰ ਮੇਰੀ ਵੀਡੀਓ ਵਧੀਆ ਲੱਗੀ ਜੀ ਤਾਂ ਲਾਈਕ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ ਜੀ।